ਤਾਂ ਪਟਿਆਲਾ ਦੀ ਬੜੀ ਨਦੀ ਦੇ ਵਿੱਚ ਪਾਣੀ ਆਉਣ ਦਾ ਡਰ ਲੋਕਾਂ ਦੇ ਘਰ ਕਰ ਚੁੱਕਾ ਹੈ। ਦੱਸਦੇ ਕਿ ਘਰਾਂ ਦੇ ਵਿੱਚ ਪਾਣੀ ਆਉਣ ਦੇ ਡਰ ਦੇ ਕਾਰਨ ਪਿੰਡ ਰਾਈ ਮਾਜਰਾ ਦੇ ਲੋਕਾਂ ਨੇ ਆਪਣੇ ਘਰਾਂ ਦਾ ਸਮਾਨ ਆਪਣੀਆਂ ਛੱਤਾਂ ਤੇ ਰੱਖਣਾ ਸ਼ੁਰੂ ਕਰ ਦਿੱਤਾ ਹੈ। ਇਸ ਸੰਬੰਧੀ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਪਿਛਲੇ ਵਾਰ ਜਦੋਂ ਬਾੜ ਆਈ ਸੀ ਤਾਂ ਉਹਨਾਂ ਦਾ ਬੇਹੱਦ ਜ਼ਿਆਦਾ ਨੁਕਸਾਨ ਹੋਇਆ ਸੀ ਤੇ ਹਲੇ ਤੱਕ ਉਹਨਾਂ ਨੂੰ ਕਿਸੇ ਦੇ ਵੱਲੋਂ ਵੀ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ ਅਤੇ ਹੁਣ ਵੀ ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਡਰ ਹੈ ਕਿ ਪਾਣੀ ਦੁਬਾਰਾ ਉਹਨਾਂ ਦੇ ਪਿੰਡਾਂ ਵੱਲ ਨੂੰ ਆ ਸਕਦਾ ਹੈ। ਤਾਂ ਪਿੰਡ ਰਾਈ ਮਾਜਰਾ ਜੋ ਕਿ ਬੜੀ ਨਦੀ ਦੇ ਨਾਲ ਲੱਗਦਾ ਹੈ, ਦੱਸਦੀ ਹੈ ਗਰੀਬ ਤਬਕੇ ਦੇ ਲੋਕ ਜਿੱਥੇ ਕਿ ਰਹਿੰਦੇ ਨੇ ਤੇ ਆਪਣੇ ਘਰਾਂ ਦਾ ਹਾਲ ਉਹਨਾਂ ਨੇ ਦਿਖਾਇਆ ਹੈ, ਆਪਣੀ ਆਪ ਬੀਤੀ ਸੁਣਾਈ ਹੈ। ਤਾਂ ਉਹਨਾਂ ਨੇ ਦੱਸਿਆ ਹੈ ਕਿ ਡਰ ਦੇ ਨਾਲ ਉਹਨਾਂ ਨੇ ਹੁਣ ਆਪਣੇ ਘਰ ਦਾ ਸਮਾਨ ਜਿਹੜਾ ਕਿ ਹੈ ਘਰਾਂ ਦੀਆਂ ਛੱਤਾਂ ਤੇ ਰੱਖਣਾ ਸ਼ੁਰੂ ਕਰਤਾ ਹੈ। ਪਿੰਡ ਰਾਈ ਮਾਜਰਾ ਦੇ ਲੋਕਾਂ ਦੇ ਵੱਲੋਂ ਇਹ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਘਰ ਦਾ ਹਾਲ ਦਿਖਾਉਂਦਿਆਂ ਉਹਨਾਂ ਨੇ ਆਪਣੀ ਆਪ ਬੀਤੀ ਦੱਸੀ ਹੈ। ਉਹਨਾਂ ਕਿਹਾ ਕਿ ਪਟਿਆਲਾ ਦੀ ਬੜੀ ਨਦੀ 'ਚ ਕਿਉਂਕਿ ਪਾਣੀ ਵਧਣ ਦਾ ਡਰ ਜਿਹੜਾ ਕੀ ਹੈ ਉਹ ਵੱਧ ਚੁੱਕਿਆ ਤੇ ਜਿਸ ਦੇ ਮੱਦੇਨਜ਼ਰ ਹੁਣ ਆਪਣੇ ਘਰਾਂ ਦਾ ਸਮਾਨ ਉਹਨਾਂ ਦੇ ਵੱਲੋਂ ਆਪਣੇ ਘਰਾਂ ਦੀਆਂ ਛੱਤਾਂ ਤੇ ਰੱਖਿਆ ਜਾ ਰਿਹਾ। ਉਹਨਾਂ ਕਿਹਾ ਕਿ ਪਿਛਲੀ ਵਾਰ ਵੀ ਜਦੋਂ ਬਾੜ ਆਈ ਸੀਗੀ ਤਾਂ ਹਲੇ ਤੱਕ ਉਹਨਾਂ ਨੂੰ ਇਸ ਦਾ ਮੁਆਵਜ਼ਾ ਨਹੀਂ ਮਿਲਿਆ।
ਜਿਹੜਾ ਪਾਣੀ ਆ ਰਿਹਾ, ਕਿੰਨਾ ਕੁ ਡਰ, ਪਹਿਲਾਂ ਕਿੰਨਾ ਨੁਕਸਾਨ ਹੋਇਆ?
ਸਹੀ ਡਰ ਹੈ ਕਿ ਇੱਥੇ ਨਾ ਕੋਈ ਮਿੰਟ ਕਰਨਾ ਨਾ ਕੋਈ ਪੁੱਛਿਆ, ਠੀਕ ਹੈ। ਪਹਿਲਾਂ ਵੀ ਸਾਡਾ ਬਹੁਤ ਨੁਕਸਾਨ, ਕੁਛ ਬਚਿਆ ਨਾ ਕੋਈ ਸਮਾਨ ਤੇ ਘਰੋਂ ਬਾਹਰ ਸਾਰੇ, ਨਾ ਮੁਆਵਜ਼ਾ ਮਿਲੇਗਾ। ਇੱਦਾਂ ਹੀ ਫਾਰਮ ਫੁਰਮ ਭਰਦੇ ਤੇ ਕੁਛ ਨਹੀਂ ਦਿੰਦੇ।
ਹੁਣ ਪਾਣੀ ਨਦੀ
ਸਹੀ ਨਦੀ ਭਰੀ ਬਾਹਰ ਆ ਰਹੀ, ਸਮਾਨ ਦੀ ਤਿਆਰੀ ਕਰ ਰਹੇ ਹਾਂ ਬੰਨਣ ਦੀ।
ਨਦੀ ਸਾਫ਼ ਸਫਾਈ ਹੈਗੀ ਹੈ ਜਿਵੇਂ
ਨਹੀਂ ਜੀ, ਸਫਾਈ ਨਹੀਂ ਹੈਗੀ, ਬਸ ਨਦੀ ਦੇ ਕਿਨਾਰੇ ਮਿੱਟੀ ਲਾ ਗਏ ਸੀਗੇ, ਤਿੰਨ ਚਾਰ ਮਹੀਨੇ ਹੋ ਗਏ, ਉਹ ਵੀ ਹੁਣ ਨਿਕਲ ਜਾਣੀ ਆ ਪਾਣੀ ਨਾਲ।
ਇਹ ਵੀ ਜਾ ਰਹੀ ਆ, ਕਿਹੜੀ ਮਿੱਟੀ ਚੱਕ
ਸਰਕਾਰੀ ਅਸੀਂ ਬੁੱਟੀ ਜਿਹੜੀ ਸਾਫ਼ ਸਫਾਈ ਕਰਦੀ ਨਦੀ ਦੀ।
ਉਹ ਬੂਟੀ ਤਾਂ ਹੀ ਹੁਣ ਸਾਫ਼ ਕਰਨ ਲੱਗਿਆ ਜਦੋਂ ਪਾਣੀ ਨੇੜੇ ਲੱਗ ਗਿਆ, ਉਹ ਤੋਂ ਪਹਿਲਾਂ ਕੋਈ ਕੁਛ ਨਹੀਂ ਕਰਦਾ ਹੈਗਾ।
ਹੂੰ। ਉਹ ਸਰ, ਪ੍ਰਸ਼ਾਸਨ ਵੱਲੋਂ ਵੀ ਆਇਆ ਹੁਣ ਤੁਹਾਨੂੰ ਕੋਈ?
ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਹੈਗਾ ਹਜੇ ਤੱਕ ਤਾਂ, ਕਿਸੇ ਨੇ ਇਹ ਵੀ ਨਹੀਂ ਦੱਸਿਆ ਕਿ ਪਾਣੀ ਛੱਡਿਆ ਜਾਏਗਾ ਜਾਂ ਨਹੀਂ ਛੱਡਿਆ
ਨਾ।
ਹੂੰ।
ਜਾਏਗਾ।
ਪਹਿਲਾਂ ਵੀ ਤਾਂ ਉੱਜੜੇ ਵੇ, ਅੱਜ ਤੱਕ ਨਹੀਂ ਬਾਤ ਬਣੀ, ਕੁਛ ਰਿਹਾ ਹੀ ਨਹੀਂ ਤਾਂ।
ਪਹਿਲਾਂ ਕਿੰਨਾ ਕੁ ਪਾਣੀ ਆਇਆ ਸੀਗਾ?
ਬਹੁਤ ਪਾਣੀ ਤਾਂ ਮੇਰੇ ਤਾਂ ਉਹ ਅੰਦਰ ਜਾ ਕੇ ਦੇਖੇ, ਉੱਪਰ ਤੱਕ ਤਾਂ ਛੱਤ ਇੰਨੀ ਕੁ ਵੱਧ ਰਹੀ, ਸਾਰਾ ਛੱਤ ਨੂੰ ਲੱਗਿਆ ਵਾ ਤਾਂ ਪਾਣੀ।
ਇਸ ਵਾਰ ਪਾਣੀ ਦਾ ਹੈਗਾ ਡਰ ਤੁਹਾਨੂੰ?
ਬਹੁਤ ਆ ਭਾਈ ਡਰ ਤਾਂ, ਰੋਜ਼ ਰਾਤ ਨੂੰ ਇੱਕ ਇੱਕ ਡੇਢ ਡੇਢ ਵਜੇ ਤੱਕ ਉੱਠ ਉੱਠ ਦੇਖਾਂ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਤੁਹਾਡੇ ਕੋਲ ਕੋਈ ਐਮ ਸੀ ਵਗੈਰਾ?
ਕੋਈ ਨਹੀਂ ਆਇਆ। ਨਾ ਨਾ, ਕੋਈ ਨਹੀਂ ਆਉਂਦਾ ਉਰੇ, ਉਹ ਤਾਂ ਗਰੀਬਾਂ ਨੂੰ ਪੁੱਛਦੇ ਵੀ।